ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਕੱਤੀ ਰਾਗ, ਜਿਨ੍ਹਾਂ ਵਿੱਚੋਂ ਪੰਦਰਾਂ ਰਾਗਾਂ ਵਿੱਚ ਬਾਣੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚੌਦਾਂ ਰਾਗ ਉਹ ਵਰਤੇ ਜਿਹੜੇ ਉਹਨਾਂ ਤੋਂ ਪਹਿਲੇ ਪਾਤਸ਼ਾਹ ਨੇ ਵਰਤੇ ਸਨ, ਜਿਨ੍ਹਾਂ ਉੱਪਰ ਬਾਣੀ ਉਚਾਰਨ ਕੀਤੀ ਸੀ। ਇੱਕ ਰਾਗ ਜਿਸ ਵਿੱਚ ਸਿਰਫ ਨੌਵੇਂ ਪਾਤਸ਼ਾਹ ਦੀ ਬਾਣੀ ਹੈ, ਉਹ ਹੈ ਜੈ ਜੈਵੰਤੀ ਰਾਗ। ਉਹ ਸਿਰਫ ਨੌਵੇਂ ਪਾਤਸ਼ਾਹ ਜੀ ਨੇ ਉਸ ਰਾਗ ਉੱਤੇ ਬਾਣੀ ਉਚਾਰਨ ਕੀਤੀ ਹੈ। ਤੋ ਇਹ ਤਾਂ ਤੁਹਾਡੇ ਨਾਲ ਇਹ ਮੁੱਢਲੀ ਇਨਫੋਰਮੇਸ਼ਨ ਹੈ ਜਿਹੜੀ ਹਰ ਇੱਕ ਸਿੱਖ ਨੂੰ ਸਿੱਖ ਹੋਣ ਦੇ ਨਾਤੇ ਪਤਾ ਹੋਣੀ ਚਾਹੀਦੀ ਹੈ। ਜ਼ਿੰਦਗੀ ਵਿੱਚ ਸ਼ਬਦ ਨੂੰ ਕਮਾਉਣਾ ਇਹ ਤੇ ਬਾਅਦ ਦੀ ਗੱਲ ਹੈ, ਪਹਿਲਾਂ ਸਾਨੂੰ ਮੁੱਢਲੀ ਜਾਣਕਾਰੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਦਾਅਵਾ ਕਰਦੇ ਸੀ ਕਿ ਨਹੀਂ ਮੈਂ ਗੁਰੂ ਗ੍ਰੰਥ ਸਾਹਿਬ, ਜਾਂ ਮੈਂ ਇੱਦਾਂ ਕਹਿ ਲਓ ਵੀ ਮੈਂ ਸਿੱਖ ਹਾਂ, ਤੇ ਸਿੱਖ ਨੂੰ ਆਪਣੇ ਗੁਰੂ ਬਾਰੇ ਮੁੱਢਲਾ ਗਿਆਨ, ਮੁੱਢਲੀ ਇਨਫੋਰਮੇਸ਼ਨ, ਜਾਣਕਾਰੀ ਹੋਣੀ ਅਤਿ ਲਾਜ਼ਮੀ ਹੈ। ਕਿਉਂਕਿ ਸਾਨੂੰ ਪਤਾ ਹੋਏਗਾ, ਅਸੀਂ ਆਪਣੇ ਬੱਚਿਆਂ ਨਾਲ, ਆਪਣੀ ਪੀੜ੍ਹੀ ਨਾਲ ਅੱਗੇ ਸ਼ੇਅਰ ਕਰਾਂਗੇ, ਪਤਾ ਹੋਏਗਾ ਸਾਨੂੰ ਉਸ ਨੂੰ ਅੱਗੇ ਕਿੰਨਾ ਅਸੀਂ ਸਮਝਦੇ ਹਾਂ, ਕਮਾਉਂਦੇ ਹਾਂ, ਇਹ ਸਾਡੇ ਆਪਣੇ ਆਪਣੇ ਜੀਵਨ ਦੇ ਉੱਤੇ ਡਿਪੈਂਡ ਕਰਦਾ ਹੈ। ਜਿਹੜੇ ਆਪਾਂ ਦੋ ਸ਼ਲੋਕਾਂ ਦਾ ਪਾਠ ਕੀਤਾ, ਇਸ ਬਾਣੀ ਦਾ ਸਿਰਲੇਖ ਹੈ ਸ਼ਲੋਕ ਵਾਰਾਂ ਤੇ ਵਧੀਕ। ਇਹ ਬਾਣੀ ਸ਼ੁਰੂ ਹੁੰਦੀ ਹੈ ਚੌਦਾਂ ਸੌ ਦਸ ਨੰਬਰ ਅੰਕ ਤੋਂ। ਸ਼ਲੋਕ ਵਾਰਾਂ ਤੇ ਵਧੀਕ ਬਾਣੀ ਦਾ ਨਾਮ ਹੈ। ਕਿਹੜੇ ਸ਼ਲੋਕ? ਜਿਹੜੇ ਸ਼ਲੋਕ ਵਾਰਾਂ ਤੋਂ ਵੱਧ ਗਏ, ਸ਼ਲੋਕ ਵਾਰਾਂ ਵਿੱਚ ਆ ਗਏ ਨੇ। ਵੀਹਾਂ ਵਾਰਾਂ ਵਿੱਚ ਸ਼ਲੋਕ ਪੌੜੀਆਂ ਨਾਲ ਦਰਜ ਹੈ। ਜਿਵੇਂ ਆਸਾ ਕੀ ਵਾਰ ਬਾਣੀ ਹੈ, ਉਹਦੇ ਨਾਲ ਇੱਕ ਪੌੜੀ ਨਾਲ ਤਿੰਨ ਸ਼ਲੋਕ, ਕਿਤੇ ਚਾਰ ਸ਼ਲੋਕ। ਵੀਹ ਕੁੱਲ ਗੁਰੂ ਗ੍ਰੰਥ ਸਾਹਿਬ 'ਚ ਬਾਈ ਵਾਰਾਂ ਨੇ, ਜਿਨ੍ਹਾਂ ਵਿੱਚੋਂ ਦੋ ਵਾਰਾਂ ਐਸੀਆਂ ਨੇ ਜਿਨ੍ਹਾਂ ਵਾਰਾਂ ਵਿੱਚ ਸਿਰਫ ਪੌੜੀਆਂ ਨੇ, ਸ਼ਲੋਕ ਨਹੀਂ ਹੈਗੇ। ਇੱਕ ਬਸੰਤ ਕੀ ਵਾਰ ਗੁਰੂ ਪੰਚਮ ਪਾਤਸ਼ਾਹ ਜੀ ਦੀ, ਉਹਦੀਆਂ ਤਿੰਨ ਪੌੜੀਆਂ ਨੇ। ਇੱਕ ਰਾਮਕਲੀ ਰਾਗ ਅੰਦਰ ਭਾਈ ਸੱਤਾ ਬਲਵੰਡ ਜੀ ਕੀ ਵਾਰ, ਜਿਹਦੀਆਂ ਅੱਠ ਪੌੜੀਆਂ ਨੇ। ਉਹਨਾਂ ਵਿੱਚ ਪੌੜੀਆਂ ਵਿੱਚ ਨਾਲ ਸ਼ਲੋਕ ਕੋਈ ਨਹੀਂ। ਇਸ ਕਰਕੇ ਵਾਰਾਂ ਗੁਰੂ ਗ੍ਰੰਥ ਸਾਹਿਬ 'ਚ ਬਾਈ ਨੇ, ਉਹਨਾਂ ਵਿੱਚੋਂ ਦੋ ਵਾਰਾਂ ਐਸੀਆਂ ਨੇ ਜਿਹੜੀਆਂ ਕੱਲੀਆਂ ਪੌੜੀਆਂ ਨੇ, ਵੀਹ ਐਸੀਆਂ ਵਾਰਾਂ ਨੇ ਜਿਹੜੀਆਂ ਪੌੜੀਆਂ ਨਾਲ ਸ਼ਲੋਕ ਹੈ। ਜਿੰਨੇ ਵੀ ਗੁਰੂ ਪਾਤਸ਼ਾਹ ਜੀ ਨੇ ਸ਼ਲੋਕ ਉਚਾਰਨ ਕੀਤੇ ਨੇ, ਉਹ ਇਹਨਾਂ ਵੀਹਾਂ ਵਾਰਾਂ ਵਿੱਚ ਆ ਚੁੱਕੇ ਨੇ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੂਜੇ ਪਾਤਸ਼ਾਹ, ਉਹਨਾਂ ਦੇ ਸਿਰਫ ਤਰੇਹਠ ਸ਼ਲੋਕ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਉਹਨਾਂ ਦਾ ਸ਼ਬਦ ਕੋਈ ਨਹੀਂ ਹੈਗਾ। ਜਿਵੇਂ ਚਾਰ ਪਦਿਆਂ ਦਾ ਹੁੰਦਾ, ਪੰਜ ਪਦਿਆਂ ਦਾ, ਉਹਨਾਂ ਦੇ ਸਿਰਫ ਸ਼ਲੋਕ ਨੇ ਤੇ ਉਹਨਾਂ ਦੇ ਸ਼ਲੋਕ ਵੀ ਇਹਨਾਂ ਵਾਰਾਂ ਵਿੱਚ ਆ ਚੁੱਕੇ ਨੇ। ਸ਼ਲੋਕ ਵਾਰਾਂ ਤੇ ਵਧੀਕ ਬਾਣੀ ਵਿੱਚ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਵੀ ਸ਼ਲੋਕ ਨਹੀਂ ਹੈਗਾ। ਪਹਿਲੇ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ ਨੇ, ਉਸ ਤੋਂ ਬਾਅਦ ਸਿੱਧੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਆ ਗਏ। ਗੁਰੂ ਅੰਗਦ ਸਾਹਿਬ ਦੇ ਸ਼ਲੋਕ ਸ਼ਲੋਕ ਵਾਰਾਂ ਤੇ ਵਧੀਕ ਬਾਣੀ ਵਿੱਚ ਨਹੀਂ ਹੈਗੇ, ਕਿਉਂਕਿ ਉਹ ਵਾਰਾਂ ਵਿੱਚ ਆ ਚੁੱਕੇ ਨੇ ਪਹਿਲਾਂ ਹੀ।
ਗੁਰੂ ਅਮਰਦਾਸ ਮਹਾਰਾਜ ਜੀ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਜੀ ਦੇ ਸ਼ਲੋਕ ਨੇ। ਗੁਰੂ ਰਾਮਦਾਸ ਪਾਤਸ਼ਾਹ ਜੀ ਤੋਂ ਬਾਅਦ ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਸ਼ਲੋਕ ਨੇ। ਤੇ ਗੁਰੂ ਪੰਚਮ ਪਾਤਸ਼ਾਹ ਜੀ ਤੋਂ ਬਾਅਦ ਫਿਰ ਅੱਗੇ ਜਾ ਕੇ ਨੌਵੇਂ ਪਾਤਸ਼ਾਹ ਦੇ ਸ਼ਲੋਕ, ਜਿਨ੍ਹਾਂ ਨੂੰ ਅਸੀਂ ਆਮ ਸਾਡੀ ਭਾਸ਼ਾ ਵਿੱਚ ਜਾਂ ਅਸੀਂ ਆਪਣੀ ਬੋਲੀ 'ਚ ਕਹਿੰਦੇ ਭੋਗ ਦੇ ਸ਼ਲੋਕ ਵੀ ਕਹਿ ਦਿੰਦੇ ਆਪਾਂ। ਤੋ ਇਹ ਜਿਹੜੇ ਇਸ ਤੋਂ ਪਹਿਲੇ ਸ਼ਲੋਕ ਨੇ ਉਹ ਭਾਵੇਂ ਇਕੱਲਾ ਪਾਠੀ ਸਿੰਘ ਪੜ੍ਹੀ ਜਾਵੇ, ਪਰ ਜਦੋਂ ਪਿੰਡਾਂ ਵਿੱਚ ਇੰਝ ਹੁੰਦਾ ਸੀ, ਜਦੋਂ ਇਹਨਾਂ ਸ਼ਲੋਕਾਂ ਦੇ ਗ੍ਰੰਥੀ ਸਿੰਘ ਪਾਠ ਕਰਨ ਲਈ ਆਉਂਦਾ ਸੀ, ਉਦੋਂ ਦੋ ਗ੍ਰੰਥੀ ਪਾਠੀ ਸਿੰਘ ਫਿਰ ਰਲ ਕੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਇਹ ਭੋਗ ਦੇ ਸ਼ਲੋਕ ਆਮ ਸਾਡੀ ਜ਼ੁਬਾਨ ਤੇ ਚੜ੍ਹੇ ਹੋਏ ਨੇ। ਤੋ ਇਹ ਜਿਹੜੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਨੇ, ਇਹਦੇ ਕੁੱਲ ਗਿਣਤੀ ਹੈ ਸਤਵੰਜਾ ਸ਼ਲੋਕ ਹੈ। ਉਹਨਾਂ ਵਿੱਚੋਂ ਦੋ ਸ਼ਲੋਕਾਂ ਦਾ ਆਪਾਂ ਪਾਠ ਹੁਣੇ ਹੀ ਬੜੇ ਪਿਆਰ ਨਾਲ ਸਰਵਣ ਕੀਤਾ ਹੈ। ਸ਼ਲੋਕ ਮਹੱਲਾ ਨੌਵਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਲੋਕ ਨੇ, ਇੱਥੋਂ ਸ਼ੁਰੂ ਹੁੰਦੇ ਨੇ। ਗੁਰੂ ਸਾਹਿਬ ਜੀ ਨੇ ਇੱਕ ਇੱਕ, ਵੈਸੇ ਤਾਂ ਇੱਕ ਇੱਕ ਸ਼ਲੋਕ ਇੱਕ ਸਬਜੈਕਟ ਹੈ, ਜੇ ਆਪਾਂ ਇਹ ਵਿਚਾਰ ਕਰੀਏ ਤੇ ਇੱਕ ਇੱਕ ਸ਼ਲੋਕ ਵੀ ਇੱਕ ਦੀਵਾਨ 'ਚ ਹੋ ਸਕਦਾ, ਪਰ ਜਿੰਨੇ ਦਿਨ ਨੇ ਉਹਦੇ ਹਿਸਾਬ ਨਾਲ ਮੈਂ ਦੋ ਦੋ ਸ਼ਲੋਕ ਤਾਂ ਲਏ ਨੇ ਵੀ ਦੋ ਸ਼ਲੋਕਾਂ ਦੀ ਵਿਚਾਰ ਆਪਾਂ ਇੱਕ ਦੀਵਾਨ ਵਿੱਚ ਸਾਂਝੀ ਕਰਾਂਗੇ। ਹੁਣ ਮਹਾਰਾਜ ਨੇ ਇਸ ਸ਼ਲੋਕ ਵਿੱਚ ਵਿਚਾਰਤ ਵੀ ਗੁਣ, ਵੈਸੇ ਗੱਗੇ ਨੂੰ ਔਂਕੜ ਤੇ ਨੰਨਾ ਗੁਣ, ਤੇ ਗੱਗੇ ਨੂੰ ਔਂਕੜ ਤੇ ਨਾਣਾ ਗੁਣ, ਅਰਥ ਦੋਵਾਂ ਦੇ ਬਰਾਬਰ ਨੇ। ਬਾਣੀ 'ਚ ਗੁਣ ਸ਼ਬਦ ਵੀ ਆਇਆ ਤੇ ਗੁਰਬਾਣੀ ਵਿੱਚ ਗੁਣ ਸ਼ਬਦ ਵੀ ਆਇਆ, ਅਰਥਾਂ 'ਚ ਕੋਈ ਫਰਕ ਨਹੀਂ, ਨੰਨੇ ਨਾਲ ਵੀ ਆਇਆ ਤੇ ਨਾਣੇ ਨਾਲ ਵੀ ਆਇਆ। ਹੁਣ ਇੱਥੇ ਆਇਆ ਗੁਣ, ਗੋਬਿੰਦ ਗਾਇਓ ਨਹੀਂ, ਗੋ ਦਾ ਅਰਥ ਕੀ ਹੈ? ਧਰਤੀ, ਬਿੰਦ ਦਾ ਅਰਥ ਹੈ ਧਰਤੀ ਦਾ ਮਾਲਕ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਉ ਨਾਨਕ ਹਰ ਭਜ ਮਨਾ ਜੇ ਬਿਦ ਜਲ ਕੋ ਮੀਨ। ਹੁਣ ਪਹਿਲੇ ਸ਼ਲੋਕ ਵਿੱਚ ਆਇਆ ਹਰ ਭਜ ਮਨਾ, ਦੂਜੇ ਸ਼ਲੋਕ ਜਿਹੜਾ ਇਸ ਤੋਂ ਅਗਲਾ ਸ਼ਲੋਕ ਹੈ ਉਸ ਸ਼ਲੋਕ ਵਿੱਚ ਹੈ ਭਜ ਹਰ ਮਨਾ। ਇਹ ਮਹਾਰਾਜ ਦੇ ਲਿਖਣ ਦਾ ਇੱਕ ਅੰਦਾਜ਼ ਹੈ, ਤਰੀਕਾ ਹੈ ਕਿ ਜਿਹੜਾ ਪੜ੍ਹਨ ਵਾਲਾ ਉਹ ਸੁਚੇਤ ਹੋ ਕੇ ਪੜ੍ਹੇ, ਅੱਖਾਂ ਮੀਟ ਕੇ ਨਾ ਪੜ੍ਹ ਜਾਵੇ। ਹੁਣ ਪਹਿਲੇ ਸ਼ਲੋਕ 'ਚ ਬਾਣੀ ਕਾਵਿ ਰੂਪ 'ਚ, ਇਸ ਕਰਕੇ ਪਹਿਲੇ ਸ਼ਲੋਕ 'ਚ ਕਹਿੰਦਾ ਕਉ ਨਾਨਕ ਹਰ ਭਜ ਮਨਾ ਜੇ ਬਿਦ ਜਲ ਕੋ, ਤੇ ਅਗਲੇ ਸ਼ਲੋਕ ਦੀ ਜਿਹੜੀ ਅਖ-, ਅਖੀਰਲੀ ਪੰਕਤੀ ਉਹ ਹੈ ਕਉ ਨਾਨਕ ਭਜ ਹਰ ਮਨਾ ਪਰੇ ਨਾ ਜਮ ਕੀ ਫਾਸ। ਤੋ ਇਹ ਮਹਾਰਾਜ ਦੇ ਲਿਖਣ ਦਾ ਇੱਕ ਅੰਦਾਜ਼ ਹੈ, ਤਰੀਕਾ ਹੈ, ਅਰਥਾਂ 'ਚ ਕੋਈ ਫਰਕ ਨਹੀਂ, ਗੱਲ ਮਨ ਦੀ ਹੋ ਰਹੀ ਹੈ। ਇਸ ਤਰ੍ਹਾਂ ਵਾ ਜਿਵੇਂ ਮਹਾਰਾਜ ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ, ਤੂੰ ਗੁਣ, ਜੇ ਤੂੰ ਗੋਬਿੰਦ ਦੇ ਗੁਣ ਨਾ ਗਾਏ ਤਾਂ ਜਨਮ ਅਕਾਰਥ ਕੀਨ, ਤੇਰਾ ਜਨਮ ਵਿਅਰਥ ਚਲਾ ਜਾਏਗਾ। ਇਹ ਇਦਾਂ ਜਿਵੇਂ ਇੱਕ ਬੱਚਾ ਨਾ ਪੜ੍ਹੇ ਤੇ ਮਾਂ ਬਾਪ ਨੂੰ ਕੀ ਆਂਦਾ, ਪੁੱਤਰ ਜੇ ਤੂੰ ਧਿਆਨ ਲਾ ਕੇ ਪੜ੍ਹਾਈ ਨਾ ਕੀਤੀ ਤਾਂ।
ਜੇ ਤੂੰ ਆਪਣੀ ਜ਼ਿੰਦਗੀ 'ਚ ਕੋਈ ਗਿਆਨ ਸੋਝੀ ਨਾ ਲਈ ਤਾਂ ਤੇਰਾ ਜੀਵਨ ਵਿਅਰਥ ਚਲਾ ਜਾਏਗਾ, ਤੂੰ ਆਪਣਾ ਜੀਵਨ ਤਬਾਹ ਕਰ ਲੇਗਾ। ਤੈਨੂੰ ਮੌਕਾ ਮਿਲਿਆ, ਮੈਂ ਤੈਨੂੰ ਸਹੂਲਤਾਂ ਦਿੱਤੀਆਂ ਨੇ, ਮੈਂ ਤੇਰੇ ਵਾਸਤੇ ਮਿਹਨਤ ਮੁਸ਼ੱਕਤ ਕਰਦਾ, ਪੁੱਤ ਚਾਰ ਅੱਖਰ ਪੜ੍ਹ ਲਾ। ਇਹ ਉਮੀਦ ਹੁੰਦੀ ਹੈ ਇਨਸਾਨ ਦੀ। ਮਾਂ ਬਾਪ ਚਾਹੁੰਦੇ ਨੇ ਜੋ ਜਿੱਥੇ ਮੈਂ ਨਹੀਂ ਪਹੁੰਚ ਸਕਿਆ ਮੇਰੀ ਪੀੜ੍ਹੀ ਉਹ ਤੋਂ ਵੀ ਅੱਗੇ ਪਹੁੰਚੇ, ਉਹਦੇ ਕੋਲ ਸਮਾਜ ਦਾ ਹਰ ਇੱਕ ਗਿਆਨ ਹੋਵੇ, ਸਹੂਲਤ ਹੋਵੇ। ਤੇ ਨਾਲ ਉਹ ਇੱਦਾਂ ਕਹਿ ਲਓ ਵੀ ਸਿੱਖਿਆ ਦਿੰਦੇ ਨੇ ਵੀ ਜੇ ਤੂੰ ਪੜ੍ਹਾਈ ਨਾ ਕੀਤੀ ਤਾਂ, ਇਹ ਤਾਂ ਸ਼ਬਦ ਹੈ, ਇਹ ਹੈ ਵੀ ਜੇ ਤੂੰ ਨਾ ਇੱਦਾਂ ਕੀਤਾ ਤਾਂ ਆ ਹੋ ਜਾਏਗਾ। ਮਹਾਰਾਜ ਕਹਿੰਦੇ ਜੇ ਭਾਈ ਤੂੰ ਗੋਬਿੰਦ ਦੇ ਗੁਣ ਨਾ ਗਾਏ ਤਾਂ, ਮਹਾਰਾਜ ਕੀ ਹੋਇਆ? ਕਹਿੰਦੇ ਜਨਮ ਅਕਾਰਥ ਕੀਨ, ਤੇਰਾ ਜਨਮ ਵਿਅਰਥ ਚਲਾ ਜਾਏ। ਇਹਦਾ ਮਤਲਬ ਜ਼ਿੰਦਗੀ ਜੋ ਜੋ ਅਸੀਂ ਲਈ ਫਿਰਦੇ ਹਾਂ, ਬਿਜ਼ਨਸ ਹੈ, ਨੌਕਰੀਆਂ ਨੇ, ਖੇਤੀ ਹੈ, ਜੋ ਕੁਝ ਹੈ, ਇਹ ਆਪਣੀ ਜਗ੍ਹਾ ਮਹੱਤਵਪੂਰਨ ਹੈ। ਇਹਦਾ ਮਤਲਬ ਗੋਬਿੰਦ ਦੇ ਗੁਣ ਗਾਉਣੇ ਇਹ ਜ਼ਿੰਦਗੀ 'ਚ ਕੋਈ ਯੋਗ ਥਾਂ ਰੱਖਦੇ। ਜੇ ਇਹ ਨਾ ਨਾ ਹੋਏ ਤੇ ਸਾਡੀ ਖੇਤੀ, ਸਾਡਾ ਬਿਜ਼ਨਸ, ਸਾਡਾ ਵਪਾਰ, ਜੋ ਕੁਝ ਵੀ ਆ, ਇਹ ਸਾਨੂੰ ਅੰਦਰੂਨੀ ਸਕੂਨ ਨਹੀਂ ਦੇ ਸਕਦਾ। ਇਸੇ ਕਰਕੇ ਅੱਜ ਤੁਸੀਂ ਵੇਖੋ ਬੜੇ ਲੋਕ ਨੇ ਜਿਨ੍ਹਾਂ ਕੋਲ ਦੁਨੀਆ ਦੇ ਪਦਾਰਥਾਂ ਦੀ ਕੋਈ ਕਮੀ ਨਹੀਂ, ਪਰ ਇੱਥੇ ਸਕੂਨ ਹੈ ਨਹੀਂ, ਸ਼ਾਂਤੀ ਹੈ ਨਹੀਂ, ਟਿਕਾਅ ਹੈ ਨਹੀਂ। ਕਿਉਂ? ਕਿਉਂਕਿ ਐਸ ਵਿਸ਼ੇ ਵਾਲੇ ਬੰਨੇ ਉਹ ਖਾਲੀ ਰਹਿ ਗਏ, ਗੋਬਿੰਦ ਦੇ ਗੁਣ ਨਹੀਂ ਗਾ। ਅੱਛਾ, ਗੋਬਿੰਦ ਦੇ ਗੁਣ ਗਾਉਣ ਦਾ ਕੀ ਮਤਲਬ ਹੈ, ਇਹ ਵੀ ਸਮਝਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਨੂੰ ਕੋਈ ਪੁੱਛੇ ਵੀ ਗੋਬਿੰਦ ਦੇ ਗੁਣ ਕਿੱਦਾਂ ਗਾਉਣੇ ਨੇ, ਕਿਵੇਂ ਗਾਏ ਜਾਣਗੇ ਗੋਬਿੰਦ ਦੇ, ਕਿਉਂਕਿ ਬਾਣੀ 'ਚ ਗੋਬਿੰਦ ਦੇ ਗੁਣ ਗਾਉਣ ਦੀ ਬਹੁਤ ਲੰਬੀ ਚੌੜੀ ਵਿਆਖਿਆ ਹੈ। ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਬੰਦਿਆਂ ਦੀ ਬਜਾਏ ਗੁਰੂ ਨੂੰ ਪੁੱਛਣਾ ਚਾਹੀਦਾ, ਮਹਾਰਾਜ ਤੁਸੀਂ ਸਾਡੀ ਅਗਵਾਈ ਕਰੋ, ਅਸੀਂ ਗੋਬਿੰਦ ਦੇ ਗੁਣ ਕਿੱਦਾਂ ਗਾਈਏ। ਕਿਉਂਕਿ ਹਰ ਬੰਦਾ ਆਪਣੇ ਆਪਣੇ ਤਰੀਕੇ ਨਾਲ ਸਮਝਾਏਗਾ ਵੀ ਮੈਂ ਦੱਸਦਾ ਇੱਦਾਂ ਕਰੋ। ਜਿਵੇਂ ਸੇਮ ਇੱਦਾਂ ਭੁੱਖੇ ਬੰਦੇ ਨੂੰ ਰੋਟੀ ਖਵਾਉਣ ਦੀ ਜਾਚ ਸਿਖਾਉਣ ਦੀ ਲੋੜ ਨਹੀਂ ਪੈਂਦੀ। ਜਿਸ ਬੰਦੇ ਨੂੰ ਭੁੱਖ ਲੱਗੀ ਹੋਵੇ ਤੁਸੀਂ ਉਹਨੂੰ ਜਾਚ ਸਿਖਾਓਗੇ ਰੋਟੀ ਕਿੱਦਾਂ ਖਾਣੀ ਹੈ? ਉਹਨੂੰ ਭੁੱਖ ਲੱਗੀ ਉਹਨੇ ਹੱਥ ਤੇ ਵੀ ਰੱਖ ਕੇ ਖਾ ਲੈਣੀ ਹੈ, ਥਾਲੀ 'ਚ ਰੱਖ ਕੇ ਵੀ ਖਾ ਲੈਣੀ ਹੈ। ਤੇ ਭੁੱਖੇ ਬੰਦੇ ਨੇ ਇਹ ਵੀ ਨਹੀਂ ਵੇਖਣਾ ਵੀ ਇਹਦੇ ਨਾਲ ਹੈ ਕੀ ਹੈ ਰੋਟੀ ਦੇ। ਜਦੋਂ ਭੁੱਖ ਲੱਗਦੀ ਉਦੋਂ ਬੰਦਾ ਇਹ ਵੀ ਨਹੀਂ ਵੇਖਦਾ ਵੀ ਰਾਤ ਦੀ ਬਣੀ ਹੈ, ਤਾਜ਼ੀ ਬਣੀ ਹੈ, ਕਿਉਂਕਿ ਭੁੱਖ ਦਾ ਸੰਬੰਧ ਸਿਰਫ ਖੁਰਾਕ ਨਾਲ ਹੈ। ਉਹਨੇ ਇਹ ਨਹੀਂ ਪੁੱਛਣਾ ਵੀ ਇਹ ਕਦੋਂ ਬਣੀ। ਤੁਸੀਂ ਕਦੇ ਤਜਰਬਾ ਕਰਕੇ ਭੁੱਖ ਲੱਗੀ ਹੋਵੇ, ਖਾਣ ਤੋਂ ਬਾਅਦ ਦੂਜਾ ਭਾਵੇਂ ਕਹਿ ਦੇ ਤੇ ਰਾਤ ਦੀ ਖਾ ਗਿਆ ਤੂੰ, ਤੇ ਜੇ ਭੁੱਖ ਨਹੀਂ ਸੀ ਲੱਗੀ ਫਿਰ ਪੁੱਛਦਾ ਇੱਦਾਂ, ਫਿਰ ਟੋਹ ਟੋਹ ਕੇ ਵੇਂਹਦਾ, ਇਹ ਬਾਸੀ ਹੈ ਮੈਂ ਨਹੀਂ ਖਾਣੀ। ਜਦੋਂ ਭੁੱਖ ਲੱਗੀ ਹੋਵੇ ਉਦੋਂ ਬੰਦਾ ਅਚਾਰ ਨਾਲ ਵੀ ਖਾ ਜਾਂਦਾ। ਅੱਛਾ, ਇਹ ਵੀ ਤਜਰਬਾ ਕਰਕੇ ਵੇਖੋ, ਭੁੱਖ ਲੱਗੀ ਹੋਵੇ ਤੇ ਉਹ ਵੀ ਸਬਜ਼ੀ ਨਾਲ ਖਾ ਜਾਂਦਾ ਜਿਹੜੀ ਇਹਦੀ ਮਨਪਸੰਦ ਨਹੀਂ ਹੁੰਦੀ। ਕਿਉਂਕਿ ਜਦੋਂ ਭੁੱਖ ਲੱਗੀ ਫਿਰ ਥੋੜ੍ਹਾ ਵੇਖੇ, ਫਿਰ ਸਵਾਦ ਨਾ ਵੇਖੇ ਜਾਣੇ, ਫਿਰ ਤਾਂ ਅੰਦਰ ਇੱਦਾਂ ਹੀ ਜਦੋਂ ਪਿਆਸ ਲੱਗੀ ਹੋਵੇ, ਪਿਆਸਾ ਬੰਦਾ ਪਾਣੀ ਪਾਉਣ ਦਾ ਤਰੀਕਾ ਪੁੱਛਦਾ ਵੇਖਿਆ ਕਦੀ ਵੀ ਪਾਣੀ ਕਿੱਦਾਂ ਪੀਵਾਂ, ਗਲਾਸ 'ਚ ਪੀਵਾਂ, ਕੱਚ ਦੇ 'ਚ ਪੀਵਾਂ, ਸਟੀਲ ਦੇ 'ਚ ਪੀਵਾਂ? ਕੁਝ ਨਾ ਮਿਲਿਆ ਤੇ ਬੁੱਕ ਨਾਲ ਹੀ ਪੀ ਲੈਣਾ ਉਹਨੇ, ਕਿਉਂਕਿ ਉਹਨੂੰ ਪਿਆਸ ਲੱਗੀ ਹੈ ਨਾ। ਪਿਆਸੇ ਬੰਦੇ ਨੂੰ ਤਾਂ ਪਾਣੀ ਪੀਣਾ ਉਹਨੇ ਜਿੱਦਾਂ ਮਰਜ਼ੀ ਪੀ ਲੇ, ਬੁੱਕ ਨਾਲ ਵੀ ਪੀ ਸਕਦਾ ਉਹ।
ਜਦੋਂ ਬੰਦੇ ਨੂੰ ਅੰਦਰੋਂ ਭੁੱਖ ਲੱਗੀ ਨਾ, ਉਹਨੇ ਤਰੀਕਾ ਨਹੀਂ ਪੁੱਛਣਾ। ਤਰੀਕੇ ਉਹ ਪੁੱਛਦੇ ਫਿਰਦੇ ਨੇ ਜਿਨ੍ਹਾਂ ਨੂੰ ਅਜੇ ਅੰਦਰੋਂ ਭੁੱਖ ਨਹੀਂ ਲੱਗੀ ਹੋਈ, ਜਿਹੜੇ ਅੰਦਰੋਂ ਅਜੇ ਇੱਛਾਵਾਨ ਨਹੀਂ ਹੈਗੇ, ਜਿਹੜੇ ਅੰਦਰੋਂ ਸਿੱਖਣਾ ਨਹੀਂ ਚਾਹੁੰਦੇ। ਜਦੋਂ ਅੰਦਰ ਚਿੱਟ ਅੰਦਰ ਚੇਟਕ ਲੱਗ ਗਈ, ਅੰਦਰ ਖਿੱਚ ਪੈਦਾ ਹੋ ਗਈ ਨਾ, ਫਿਰ ਬੰਦਾ ਤੁਰਿਆ ਆਏਗਾ। ਤੋ ਮਹਾਰਾਜ ਕਹਿੰਦੇ ਨੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਆਕਾਰਥ ਕੀਨ। ਤੋ ਮਹਾਰਾਜ ਨੇ ਐਡੀ ਸੌਖੀ ਐਗਜ਼ਾਮਪਲ ਦਿੱਤੀ ਵੀ ਜਿਹੜਾ ਬੰਦਾ ਸਕੂਲ ਨਹੀਂ ਨਾ ਗਿਆ, ਜਿਹਨੂੰ ਆਪਾਂ ਇੱਦਾਂ ਕਹਿ ਲਓ ਵੀ ਜਿਹਨੂੰ ਆਪਣਾ ਨਾਂ ਲਿਖਣਾ ਵੀ ਨਹੀਂ ਆਉਂਦਾ, ਅੰਗੂਠਾ ਲਾਉਂਦਾ ਇੱਦਾਂ, ਉਹਨੂੰ ਵੀ ਇਹ ਐਗਜ਼ਾਮਪਲ ਸਮਝ ਆ ਸਕਦੀ ਹੈ। ਏਡੇ ਕਾਬਲ ਟੀਚਰ ਉਸਤਾਦ ਨੇ, ਗੁਰੂ ਨੇ ਸਾਡੇ, ਜਿਹੜੇ ਅਨਪੜ੍ਹ ਬੰਦੇ ਨੂੰ ਵੀ ਆਪਣੀ ਗੱਲ ਸਮਝਾਉਣ 'ਚ ਕਾਮਯਾਬ ਹੈ। ਕਿਹੜੀ ਇਹ ਇਹ ਐਗਜ਼ਾਮਪਲ ਹਰ ਇੱਕ ਨੂੰ ਪਤਾ ਹੈ। ਜੇ ਕਹੋ ਨਾਨਕ ਭਜ ਹਰ ਮਨਾ, ਕਹੋ ਨਾਨਕ ਹਰ ਭਜ ਮਨਾ, ਜੇ ਬਿਧ ਜਲ ਕੋ ਮੀਨ। ਜੇ ਬਿਧ ਜਿਸ ਤਰੀਕੇ ਨਾਲ, ਜਲ ਕੋ ਮੀਨ ਭਜ ਹਰ ਮਨਾ, ਜਿੱਦਾਂ ਮੱਛੀ। ਹੁਣ ਮੱਛੀ ਕੀ ਹੈ? ਮੱਛੀ ਦਾ ਜੀਵਨ ਪਾਣੀ ਦੇ ਵਿੱਚ ਹੈ। ਉਹਨੂੰ ਜਿਹੜੀ ਔਕਸ ਜਿਹਨੂੰ ਜਿਹੜੀ ਉਹਨੂੰ ਖੁਰਾਕ ਮਿਲਦੀ ਹੈ ਪਾਣੀ ਚੋਂ ਮਿਲਦੀ ਹੈ। ਤੁਸੀਂ ਮੱਛੀ ਨੂੰ ਪਾਣੀ ਚੋਂ ਬਾਹਰ ਕੱਢਦੇ, ਉਹਦਾ ਜੀਵਨ ਖਤਮ ਹੈ, ਮ੍ਰਿਤੂ ਹੈ। ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਿਹਾ, ਜੋ ਮਛਲੀ ਬਿਨ ਪਾਣੀ ਹੈ, ਮਹਾਰਾਜ ਕਹਿੰਦੇ ਕਿਉਂ ਜੀਵਨ ਪਾਵੈ। ਮੱਛੀ ਤੋਂ ਪਾਣੀ ਬਿਨਾਂ ਪਾਣੀ, ਮੱਛੀ ਪਾਣੀ ਤੋਂ ਬਿਨਾਂ ਕਿਵੇਂ ਜੀਵਨ ਪ੍ਰਾਪਤ ਕਰ ਸਕਦੀ? ਅੱਛਾ, ਕਮਾਲ ਦੀ ਗੱਲ ਹੈ, ਜਦੋਂ ਤੋਂ ਦੁਨੀਆ ਹੋਂਦ ਵਿੱਚ, ਜਦੋਂ ਤੋਂ ਮੱਛੀ ਹੋਂਦ ਵਿੱਚ ਆਈ ਹੈ, ਉਹਦਾ ਉਦੋਂ ਵੀ ਜੀਵਨ ਪਾਣੀ ਸੀ, ਉਹਦਾ ਅੱਜ ਵੀ ਜੀਵਨ ਪਾਣੀ ਹੈ। ਜਦੋਂ ਤੱਕ ਇਹ ਚੀਜ਼ ਰਹੇਗੀ, ਉਹਦਾ ਇਹਦਾ ਜੀਵਨ ਪਾਣੀ ਰਹੇਗਾ। ਇਹਨੂੰ ਭਾਈ ਗੁਰਦਾਸ ਨੇ ਇੰਜ ਵੀ ਲਿਖਿਆ, ਮੱਛੀ ਦੇ ਪਰਿਵਾਰ ਵਾਂਗ। ਪਰਿਵਾਰ ਦਾ ਅਰਥ ਫੈਮਿਲੀ ਹੋ ਗਈ, ਵੀ ਇਕੱਲੀ ਮੱਛੀ ਨਹੀਂ, ਮੱਛੀ ਦਾ ਪਰਿਵਾਰ ਵੀ ਜਿਹੜਾ ਨਾ ਉਹ ਪਾਣੀ ਦੇ ਆਧਾਰਿਤ ਵਾ। ਮੱਛੀ ਦੇ ਪਰਿਵਾਰ ਵਾਂਗ ਜੀਵਨ ਮਰਨ ਨਾ ਵਿਸਰੈ ਪਾਣੀ। ਮੱਛੀ ਦਾ ਪਰਿਵਾਰ ਕਦੀ ਵੀ ਪਾਣੀ ਤੋਂ ਬਾਗੀ ਨਹੀਂ ਹੋ ਸਕਦਾ। ਅੱਛਾ, ਕਮਾਲ ਦੀ ਗੱਲ ਹੈ, ਜਿਹੜੀ ਟੋਭੇ 'ਚ ਆ ਉਹਦਾ ਜੀਵਨ ਵੀ ਪਾਣੀ ਹੈ, ਜਿਹੜੀ ਟੋਭੇ 'ਚ ਆ ਉਹਦਾ ਜੀਵਨ ਵੀ ਪਾਣੀ, ਜਿਹੜਾ ਦਰਿਆ 'ਚ ਉਹਦਾ ਜੀਵਨ ਵੀ ਪਾਣੀ ਹੈ, ਜਿਹੜੀ ਸਮੁੰਦਰ 'ਚ ਹੈ ਉਹਦਾ ਜੀਵਨ ਵੀ ਪਾਣੀ ਹੈ। ਜਿਹੜੀ ਕਿਸੇ ਮਾਤੜ ਨੇ ਘਰ 'ਚ ਪਾਲੀ ਹੈ, ਗਰੀਬ ਨੇ ਪਾਲੀ ਹੈ, ਉਹਦਾ ਜੀਵਨ ਵੀ ਪਾਣੀ ਹੈ। ਜਿਹੜੀ ਅਮੀਰ ਦੇ ਘਰ, ਅਰਬਾਂਪਤੀ ਦੇ ਘਰ ਵਿੱਚ ਵੇਖਿਆ ਨਾ, ਅੱਜ ਕੱਲ੍ਹ ਗਲਾਸ ਦੇ ਵਿੱਚ ਰੱਖੀਆਂ ਹੁੰਦੀਆਂ ਨੇ, ਉਹਦਾ ਜੀਵਨ ਵੀ ਉਹ ਇਹ ਥੋੜ੍ਹਾ ਕਹੇ ਕਿ ਵੀ ਹੁਣ ਮੈਂ ਅਮੀਰਾਂ ਘਰ ਆ ਗਿਆ, ਮੇਰੇ ਵਾਸਤੇ ਕੋਈ ਕੋਕ ਸ਼ੋਕ ਲੈ ਕੇ ਆਓ, ਕੋਈ ਪੈਪਸੀ ਲੈ ਕੇ ਆਓ, ਕੋਈ ਮੇਰੇ ਵਾਸਤੇ ਕੋਈ ਰੂਹ ਅਫਜ਼ਾ ਲਿਆਓ, ਕੋਈ ਮੇਰੇ ਵਾਸਤੇ ਬਦਾਮ ਸ਼ੇਕ, ਕੋਈ ਬਨਾਨਾ ਸ਼ੇਕ ਬਣਾਓ, ਵੀ ਤੁਸੀਂ ਐਡੇ ਅਮੀਰ ਜੇ, ਮੈਂ ਚਲੋ ਮਾਤੜਾਂ ਘਰ ਤੇ ਰਹਿਣਾ, ਪਾਣੀ ਮੇਰਾ ਖੁਰਾਕ ਹੈ, ਮੈਂ ਤੇ ਹੁਣ ਤਗੜੇ ਘਰ ਵਾਂ, ਮੇਰੀ ਖੁਰਾਕ ਥੋੜ੍ਹੀ ਜਿਹੀ ਚੇਂਜ ਕਰ ਦਿਓ। ਉਹਨਾਂ ਨੂੰ ਪਤਾ ਵੀ ਜੇ ਇਹਨੂੰ ਹੋਰ ਕੋਈ ਚੀਜ਼ ਪਾਈ ਤੇ ਇਹਨੇ, ਬੋਲੋ ਜੀ, ਇਹਦਾ ਜੀਵਨ ਪਾਣੀ ਹੈ। ਅੱਛਾ, ਜਿਹੜੀ ਅੱਜ ਤੋਂ ਪਹਿਲਾਂ ਸੀ ਮੱਛੀ ਉਹਦਾ ਜੀਵਨ ਵੀ ਪਾਣੀ ਸੀ, ਜਿਹੜੀ ਹੁਣ ਮੱਛੀ ਉਹਦਾ ਜੀਵਨ ਵੀ ਪਾਣੀ ਹੈ, ਜਿਹੜੀ ਅੱਗੇ ਮੱਛੀ ਪੈਦਾ ਹੋਏਗੀ ਉਹਦਾ ਜੀਵਨ ਵੀ ਪਾਣੀ ਰਹੇਗਾ।
ਹੁਣ ਇਹਨੂੰ ਇਹ ਗੱਲ ਕਿਹਦੇ ਵਾਸਤੇ ਕੀਤੀ ਭਲਾ ਮਹਾਰਾਜ ਨੇ? ਸਾਡੇ ਲਈ। ਤੂੰ ਜਿੱਥੇ ਮਰਜ਼ੀ ਭੱਜ ਲਾ, ਹੇ ਇਨਸਾਨ, ਤੇਰਾ ਜੀਵਨ ਸਤਿਗੁਰ ਦੀ ਬਾਣੀ ਰਹਿਣਾ। ਜਿੰਨੇ ਮਰਜ਼ੀ ਤੂੰ ਮਟੀਰੀਅਲ ਇਕੱਠੇ ਕਰ ਲਾ, ਤਾਂ ਹੀ ਤੁਸੀਂ ਵੇਖੋ ਨਾ ਬੰਦੇ ਡਿਪਰੈਸ਼ਨ ਦੇ ਸ਼ਿਕਾਰ, ਅੰਦਰੋਂ ਸਕੂਨ ਨਹੀਂ ਹੈਗਾ ਬੰਦੇ ਕੋਲ, ਪਦਾਰਥ ਵਾਧੂ ਆ, ਮਟੀਰੀਅਲ ਵਾਧੂ ਆ। ਕਈ ਵਾਰੀ ਬੰਦੇ ਨੂੰ ਲੱਗਦਾ, ਬੰਦੇ ਨੂੰ ਇਹ ਲੱਗਦਾ ਮੇਰੇ ਦੁੱਖਾਂ ਦਾ ਕਾਰਨ ਇਹ ਵੀ ਆਹ ਵਸਤੂ ਮੇਰੇ ਕੋਲ ਨਹੀਂ ਹੈਗੀ, ਇਸ ਕਰਕੇ ਮੈਂ ਦੁਖੀ ਹਾਂ। ਤੇ ਦੂਜਾ ਲੱਗ ਜਾਂਦਾ ਮੇਰੇ ਕੋਲ ਤਾਂ ਇਹ ਵਸਤੂਆਂ ਪਹਿਲਾਂ ਹੀ ਬਹੁਤ ਹੈਗੀਆਂ, ਦੁਖੀ ਤੇ ਮੈਂ ਵੀ ਬੜਾ ਵਾਂ। ਸਕੂਨ ਜਿਹੜਾ ਵਾ ਨਾ, ਜਿਹੜੀ ਅੰਦਰ ਦੀ ਸ਼ਾਂਤੀ ਆ, ਉਹ ਤੈਨੂੰ ਰੱਬੀ ਗੁਣਾਂ ਵਿੱਚੋਂ ਪ੍ਰਾਪਤ ਹੋਣੀ ਹੈ, ਚੰਗੀ ਸਿੱਖਿਆ ਵਿੱਚੋਂ ਪ੍ਰਾਪਤ ਹੋਣੀ ਆ। ਤੋ ਮਹਾਰਾਜ ਨੇ ਕਿੱਡੀ ਪਿਆਰੀ ਸੌਖੀ ਜਿਹੀ ਐਗਜ਼ਾਮਪਲ ਦਿੱਤੀ ਵੀ ਜਿਹੜਾ ਬੰਦਾ ਸਕੂਲ ਵੀ ਨਹੀਂ ਗਿਆ ਉਹਨੂੰ ਵੀ ਸਮਝ ਆ ਗਈ ਵੀ ਕਹੋ ਨਾਨਕ ਹਰ ਭਜ ਮਨਾ, ਹੇ ਮਨਾ ਭੱਜ, ਏਦਾਂ ਚਿੱਤੇ ਕਰ, ਜੇ ਬਿਧ ਜਲ ਕੋ ਮੀਨ। ਅੱਛਾ, ਮੱਛੀ ਪਾਣੀ ਵਿੱਚ ਆਜ਼ਾਦ ਘੁੰਮਦੀ ਹੈ, ਆਪਣਾ ਆਨੰਦ ਲੈਂਦੀ ਉਹ, ਪਰ ਮੱਛੀ ਇੱਕ ਚੀਜ਼ ਭੁੱਲ ਜਾਂਦੀ ਆ ਕਿ ਇਸ ਪਾਣੀ ਚੋਂ ਕੱਢਣ ਲਈ ਮੇਰੇ ਵਾਸਤੇ, ਮੈਨੂੰ ਕੱਢਣ ਲਈ ਨਾ ਇੱਕ ਮਾਛੀ ਨੇ ਤਿਆਰੀ ਵੀ ਕੀਤੀ ਹੋਈ ਹੈ। ਇਹ ਵੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਇਹ ਵੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਕਿ ਮਛਲੀ ਜਾਲ ਨਾ ਜਾਣਿਆ, ਮਛਲੀ ਨੇ ਜਾਲ ਨਹੀਂ ਜਾਣਿਆ, ਸਰ ਖਾਰਾ ਅਸਗਾ। ਭਾਈ ਰੇ ਇਉਂ ਜਾਣੋ ਸਿਰ ਕਾਲ, ਜਿਉਂ ਮੱਛੀ ਤਿਉਂ ਮਾਨਸਾ ਪਵੇ ਅਜੰਤਾ ਜਾਲ। ਜਿਵੇਂ ਮੱਛੀ ਤਿਵੇਂ ਮਨੁੱਖ, ਜਿਵੇਂ ਮਨੁੱਖ ਤਿਵੇਂ ਮੱਛੀ। ਭਾਈ ਰੇ ਇਉਂ ਜਾਣੋ ਸਿਰ ਕਾਲ, ਇਦਾਂ ਜਾਣੋ ਆਪਣੇ ਸਿਰ ਉੱਤੇ ਕਾਲ। ਜਿਉਂ ਮੱਛੀ ਤਿਉਂ ਮਾਨਸਾਂ, ਜਿਵੇਂ ਮਨੁੱਖ ਜਿਵੇਂ ਜਿਵੇਂ ਮਨੁੱਖਾਂ ਨਾਲ ਹੋ ਰਿਹਾ, ਜਿਵੇਂ ਮੱਛੀ ਨਾਲ ਹੋ ਰਿਹਾ, ਉਵੇਂ ਮਨੁੱਖਾਂ ਨਾਲ ਹੋ ਰਿਹਾ। ਪਵੇ ਅਚਿੰਤਾ ਜਾਲ। ਹੁਣ ਮੱਛੀ ਪਾਣੀ 'ਚ ਹੈ, ਫੜਨ ਵਾਲਾ ਕੀ ਕਰਦਾ ਭਲਾ ਜੀ? ਮੱਛੀ ਨੂੰ ਫੜਨ ਵਾਲਾ ਕੀ ਕਰਦਾ ਭਲਾ? ਉਹ ਇੱਕ ਕੁੰਡੀ ਲੈਂਦਾ ਤੇ ਉਹਦੇ ਉੱਤੇ ਮਾਸ ਦੀ ਬੋਟੀ ਲਾਉਂਦਾ ਇੱਦਾਂ ਉਹ ਸਮੁੰਦਰ ਦੇ ਵਿੱਚ, ਦਰਿਆ ਦੇ ਵਿੱਚ, ਨਦੀ ਦੇ ਵਿੱਚ ਸੁੱਟ ਦਿੰਦਾ। ਅੱਛਾ, ਕਮਾਲ ਦੀ ਗੱਲ ਹੈ, ਮੱਛੀ ਫੜਨ ਵਾਲਾ ਇੱਕ ਬੂੰਦ ਪਾਣੀ ਦੀ ਆਪਣੀ ਬਾਡੀ ਨੂੰ ਕਈ ਵਾਰੀ ਟੱਚ ਨਹੀਂ ਕਰਨ ਦਿੰਦਾ, ਬੈਠਾ ਵੀ ਪਾਣੀ ਚੋਂ ਬਾਹਰ ਹੀ ਆ। ਕੁੰਡੀ ਸੁੱਟੀ ਉਹਨੇ, ਉਹ ਤੇ ਗਿਆ ਹੀ ਨਹੀਂ ਪਾਣੀ 'ਚ, ਮੱਛੀ ਫੇਰ ਵੀ ਕੱਢ ਕੇ ਬਾਹਰ ਲੈ ਆਇਆ। ਕਿਵੇਂ ਭਲਾ? ਕਿਉਂਕਿ ਉਹਨੇ ਕੁੰਡੀ ਸੁੱਟੀ, ਉੱਤੇ ਮਾਸ ਦੀ ਬੋਟੀ ਲਾਈ। ਇਹ ਭੁੱਲ ਗਈ ਵੀ ਆਹ ਜਿਹੜੀ ਮਾਸ ਦੀ ਬੋਟੀ ਇਹਦੇ ਥੱਲੇ ਮੇਰੀ ਮ੍ਰਿਤੂ ਵੀ ਹੈ, ਭੁੱਲ ਗਈ। ਜਦੋਂ ਉਹਨੇ ਭੱਜ ਕੇ ਮਾਸ ਦੀ ਬੋਟੀ ਨੂੰ ਮੂੰਹ 'ਚ ਪਾਇਆ ਤਾਂ ਉਹ ਤਾਰ ਹਿੱਲੀ, ਉਹ ਜਦੋਂ ਉਹਨੇ ਖਿੱਚੀ ਤੇ ਉਹਦੇ ਚਬਾੜੇ 'ਚ ਫਸ ਗਈ, ਉਹਨੇ ਖਿੱਚ ਕੇ ਉਹਨੂੰ ਬਾਹਰ ਲੈ ਆਂਦਾ। ਇਹਨੂੰ ਕਹਿੰਦੇ ਕੀਤੇ ਕਾਰਨ ਪਾਕੜੀ। ਇਹਨੂੰ ਕੀ ਆਂਦੇ ਜੀ? ਕੀਤੇ ਕਾਰਨ ਪਾਕੜੀ। ਆਪਣੇ ਲਾਲਚ ਕਰਕੇ ਫੜੀ ਗਈ, ਲਾਲਚ ਨਾ ਹੁੰਦਾ ਤੇ ਫੜੀ ਨਾ ਜਾਂਦੀ ਹੈ। ਹੁਣ ਮੱਛੀ ਕੌਣ ਆ? ਆਪਾਂ।
ਪਾਣੀ ਕੀ ਆ? ਗੁਰੂ ਦਾ ਉਪਦੇਸ਼। ਇਹ ਸੰਸਾਰ ਜਿੱਥੇ ਆਪਾਂ ਰਹਿ ਰਹੇ ਹਾਂ, ਇੱਥੇ ਸਾਨੂੰ ਸਾਰਾ ਕੁਝ ਮਿਲ ਰਿਹਾ। ਫੜੇ ਕਿੱਦਾਂ ਜਾਣਾ ਜਦੋਂ ਲਾਲਚ ਆ ਗਿਆ ਜ਼ਿੰਦਗੀ 'ਚ? ਅੱਛਾ, ਉੱਥੇ ਤੇ ਇੱਕੋ ਕੁੰਡੀ ਫਸਾ ਕੇ ਬੈਠਾ ਹੋਇਆ ਨਾ, ਇੱਥੇ ਤੇ ਸਰਵਰ ਪੰਖੀ ਏਕੜੋ ਫਾਹੀ ਵਾਲ ਪਚਾਸ ਵਾ। ਇੱਥੇ ਤੇ ਇਸ ਜੀਵ ਨੂੰ ਫੜਨ ਵਾਲੇ ਇੱਕ ਨਹੀਂ, ਪਤਾ ਨਹੀਂ ਕਿੰਨੇ ਆ। ਸਰਵਰ ਪੰਖੀ ਏਕੜੋ, ਪੰਛੀ ਇਕੱਲਾ ਵਾ ਤੇ ਫਸਾਉਣ ਵਾਲੇ ਪੰਜਾਹ ਵਾ, ਪੰਜਾਹ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ, ਇਹ ਫਿਰ ਪੰਜ ਵਿਕਾਰ ਤਾਂ ਮੁੱਢ ਨੇ। ਫਿਰ ਇਹਨਾਂ ਦਾ ਅੱਗੇ ਟੱਬਰ ਬੜਾ ਵੱਡਾ ਵਾ, ਇਹਨਾਂ ਦੀ ਫੈਮਿਲੀ ਬਹੁਤ ਵੱਡੀ ਆ। ਮਨੁੱਖ ਫਿਰ ਵਿਕਾਰਾਂ ਵਿੱਚ ਫਸਿਆ ਹੋਇਆ। ਹੁਣ ਸਤਿਗੁਰੂ ਜੀ ਕਹਿੰਦੇ ਜਿਵੇਂ ਮੱਛੀ ਦਾ ਜੀਵਨ ਪਾਣੀ ਆ ਨਾ, ਤੂੰ ਸਤਿਗੁਰ ਦੀ ਬਾਣੀ ਨੂੰ ਆਪਣਾ ਜੀਵਨ ਬਣਾ ਲਾ, ਇਦਾਂ ਆਪਣੀ ਜ਼ਿੰਦਗੀ ਗੁਰੂ ਦੇ ਅੱਗੇ ਸਮਰਪਿਤ ਕਰ ਦੇ। ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕੋ ਮੀਨ।